ਮੈਂ ਬਾਪੂ ਜੀ ਨਾਲ ਕੀਰਤਨ ਕਰਦਾ ਸੀ Amargarh. 60 ਸਾਲ ਮੇਰੇ ਬਾਪੂ ਜੀ ਗ੍ਰੰਥੀ ਰਹੇ। ਮੈਂ ਕੀਰਤਨ ਗਾਣ ਦਾ ਮੈਨੂੰ ਸ਼ੌਕ ਸੀ, ਸਕੂਲ 'ਚ ਵੀ ਗਾਉਂਦਾ ਸੀ, ਕਾਲਜ 'ਚ ਵੀ ਗਾਉਂਦਾ ਸੀ। ਉਸ ਤੋਂ ਬਾਅਦ ਫਿਲਮਾਂ ਨੂੰ ਦੇਖ ਕੇ ਚੇਟਕ ਲੱਗੀ ਕਿ ਯਾਰ ਇਸ ਲਾਈਨ 'ਚ ਅਸੀਂ ਛੇ ਛੇ ਬੰਦੇ ਮੋਟਰਸਾਈਕਲ 'ਤੇ ਬੈਠ ਕੇ ਮਲੇਰਕੋਟਲੇ ਪਿਕਚਰਾਂ ਦੇਖਣ ਜਾਂਦੇ। ਸਾਡੇ ਉਹ ਤਰਲੋਚਨ ਮੇਰਾ ਦੋਸਤ ਸੀਗਾ, ਉਹਦੇ ਕੋਲ ਰਾਜਦੂਤ ਮੋਟਰਸਾਈਕਲ ਹੁੰਦਾ ਸੀ। ਤੁਸੀਂ ਸੋਚੋ ਕਿ ਉਹਦੇ 'ਤੇ ਛੇ ਬੰਦੇ ਬੈਠਾ, ਪਹਿਲਾ ਬੰਦਾ ਮਡਗਾਰਡ 'ਤੇ। ਤੇ ਜਦੋਂ ਮੈਂ ਡਰਾਮਾ ਕਰਦਾ ਸੀ, ਇੱਕੋ ਚੀਜ਼ ਨੇ ਮੈਨੂੰ ਖਿੱਚਿਆ ਹੋਇਆ ਸੀ। ਜਦੋਂ ਮੈਂ ਫਿਲਮਾਂ ਦੇਖੀਆਂ, ਮੈਂ ਕਿਹਾ ਯਾਰ ਇਹ ਦੁਨੀਆ ਅਲੱਗ ਹੀ ਹੈ। ਮੈਂ ਦੁਨੀਆ 'ਚ ਪਟਿਆਲੇ ਜਾਣਾ ਫਿਲਮ ਦੇਖਣੀ, ਮਲੇਰਕੋਟਲੇ ਜਾਣਾ ਫਿਲਮ ਦੇਖਣੀ। ਦੁਨੀਆ ਦੇ ਵਿੱਚ ਤੁਸੀਂ ਆਪਣੀ ਮਾਂ ਬੋਲੀ 'ਚ ਲਿਖੋ, ਉਸ ਤੋਂ ਵਧੀਆ ਮਕਬੂਲ ਤੁਸੀਂ ਕਿਤੇ ਹੋ ਹੀ ਨਹੀਂ ਸਕਦੇ।
AB Punjab TV ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਅੱਜ ਸਾਡੇ ਨਾਲ ਜਿਹੜੇ ਖਾਸ ਮਹਿਮਾਨ ਨੇ, ਉਹਨਾਂ ਦਾ ਜਿਹੜਾ ਤਾਲੁਕਾਤ ਆ ਉਹ Amargarh ਦੇ ਨਾਲ ਆ। ਸੋ ਦੁਨੀਆ ਦੇ ਕਿਸੇ ਵੀ ਕੋਨੇ ਤੇ ਪੰਜਾਬੀ ਬੈਠੇ ਨੇ, ਉਹ ਇਹਨਾਂ ਦੇ ਨਾਮ ਤੋਂ ਬਿਲਕੁਲ ਵਾਕਫ ਨੇ, Rana Jung Bahadur, ਜਿਨ੍ਹਾਂ ਨੇ 200 ਤੋਂ ਜ਼ਿਆਦਾ ਹਿੰਦੀ ਫਿਲਮਾਂ ਤੇ 100 ਤੋਂ ਜ਼ਿਆਦਾ ਜਿਹੜਾ ਹੈਗਾ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ। ਸੋ Amargarh ਦਾ ਨਾਮ ਆ ਜਿਹੜਾ ਉਹ ਦੁਨੀਆ ਦੇ ਕੋਨੇ-ਕੋਨੇ ਦੇ ਤੱਕ ਪਹੁੰਚਾਇਆ। ਅੱਜ ਜਿਹੜਾ ਹੈਗਾ ਇੱਕ ਖਾਸ ਜਿਹੜਾ ਇਹਨਾਂ ਨਾਲ ਗੱਲਬਾਤ ਕਰਨ ਦਾ ਮਕਸਦ ਆ ਉਹ ਇਹ ਆ ਕਿ ਜਿੱਥੇ ਲੋਕ ਇਹਨਾਂ ਨੂੰ ਇੱਕ ਅਦਾਕਾਰ ਦੇ ਤੌਰ ਤੇ ਜਾਣਦੇ ਨੇ, ਉਸ ਦੇ ਨਾਲ ਹੀ ਇੱਕ ਬਹੁਤ ਵਧੀਆ ਰਾਈਟਰ ਨੇ, ਲੇਖਕ ਨੇ। ਅੱਜ ਇਹਨਾਂ ਦੇ ਲਿਖੇ ਹੋਏ ਦੋ ਨਾਟਕ ਬੋਦੀ ਵਾਲਾ ਤਾਰਾ ਤੇ ਚੰਨ ਦਾਗੀ ਹੈ, ਹਰਿੰਦਰ ਸਿੰਘ ਮਹਿਬੂਬ ਲਾਇਬ੍ਰੇਰੀ ਝੁੰਦਾਂ ਦੇ ਵਿੱਚ ਜਿਹੜੇ ਲੋਕ ਅਰਪਣ ਕੀਤੇ ਗਏ ਨੇ। ਸੋ ਸਾਡੇ ਨਾਲ Rana Jung Bahadur ਜੀ ਨੇ, ਆਪਾਂ ਇਹਨਾਂ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ। ਰਾਣਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਕਲਾਕਾਰ Rana Jung Bahadur, ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ, ਮੈਨੂੰ ਬਹੁਤ ਖੁਸ਼ੀ ਹੈ।
ਰਾਣਾ ਜੀ, ਤੁਸੀਂ ਜਿਹੜਾ ਹੈਗਾ ਅਦਾਕਾਰੀ ਦੇ ਨਾਲ ਨਾਲ ਲੇਖਣੀ ਦੇ ਨਾਲ ਵੀ ਤੁਸੀਂ ਕਲਮ ਦੇ ਨਾਲ ਤੁਹਾਡਾ ਤਾਲੁਕਾਤ ਆ, ਤੇ ਇਹ ਕਦੋਂ ਸਬੱਬ ਬਣਿਆ ਕਿ ਜਦੋਂ ਤੁਸੀਂ ਪਹਿਲੀ ਵਾਰ ਕਲਮ ਚੱਕ ਕੇ ਲਿਖਣਾ ਸ਼ੁਰੂ ਕੀਤਾ?
ਦੇਖੋ, ਕਲਮ ਦਾ ਨਾਤਾ ਤਾਂ ਮੇਰਾ ਬਹੁਤ ਪੁਰਾਣਾ ਹੈ। ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਅਤੇ ਉਦੋਂ ਮੈਂ ਡਰਾਮਾ ਡਿਪਾਰਟਮੈਂਟ 'ਚ ਸਿਖਲਾਈ ਲੈ ਰਿਹਾ ਸੀ, ਅਤੇ ਉੱਥੇ ਸਿਖਲਾਈ ਲੈਣ ਤੋਂ ਬਾਅਦ ਮੈਂ ਖੁਦ ਹੀ ਥੀਏਟਰ ਵਗੈਰਾ ਕਰਦਾ ਸੀ, ਖੁਦ ਹੀ ਨਾਟਕ ਲਿਖਦਾ ਸੀ। ਅਤੇ ਉਹਨਾਂ ਦਿਨਾਂ 'ਚ ਮੇਰਾ ਲਿਖਿਆ ਹੋਇਆ ਨਾਟਕ, ਜੋ ਕਿ 79 'ਚ ਲਿਖਿਆ ਸੀ ਅਤੇ 80 'ਚ ਛਪਿਆ ਸੀ, ਉਹ ਸੀ ਬੋਦੀ ਵਾਲਾ ਤਾਰਾ। ਸ਼ੁਰੂਆਤ ਤੋਂ ਹੀ ਲਿਖ ਰਿਹਾ ਮੈਂ। ਅਤੇ ਅੱਜ ਮੇਰਾ ਦੂਜਾ ਜਿਹੜਾ ਨਾਟਕ ਹੈ ਚੰਨ ਦਾਗੀ ਹੈ, 45 ਸਾਲ ਬਾਅਦ ਆਇਆ, ਕਿਉਂਕਿ 79 ਔਰ 24, ਤੇ 45 ਸਾਲ ਬਾਅਦ ਇਹ ਲਿਖਿਆ। ਗੈਪ ਜ਼ਰੂਰ ਆਇਆ ਕਿਉਂਕਿ ਮੈਂ ਬੰਬੇ ਚਲਾ ਗਿਆ ਸੀ, ਫਿਲਮਾਂ ਦੇ ਵਿੱਚ ਸਟਰਗਲ ਕਰ ਰਿਹਾ ਸੀ। ਫਿਰ ਮੈਂ ਕੰਮ ਮਿਲਣਾ ਸ਼ੁਰੂ ਹੋ ਗਿਆ, ਬਿਜ਼ੀ ਹੋ ਗਿਆ। ਮੈਂ ਲਿਟਰੇਚਰ ਪੜ੍ਹਦਾ ਜ਼ਰੂਰ ਸੀ, ਲੇਕਿਨ ਯਾਨੀ ਲਿਟਰੇਚਰ ਤੋਂ ਦੂਰ ਨਹੀਂ ਸੀ ਹੋਇਆ, ਪਰ ਮੇਰੀ ਕਲਮ ਥੋੜ੍ਹੀ ਦੇਰ ਲਈ ਰੁਕ ਗਈ ਸੀ। ਤੇ ਹੁਣ ਮੈਂ ਦੁਬਾਰਾ ਮੇਰਾ ਜਿਹੜਾ ਦੂਸਰਾ ਨਾਟਕ ਹੈ ਚੰਨ ਦਾਗੀ ਹੈ, ਉਹ ਲਿਖਿਆ ਹੈ। ਤੇ ਅਮਰਗੜ੍ਹ ਮੇਰਾ ਪਿੰਡ ਹੈ ਤੇ ਇੱਥੇ ਲੋਕ ਅਰਪਣ ਹੋਇਆ ਹੈ। ਤੇ ਮੇਰੇ ਆਹ ਅਜ਼ੀਜ਼ ਦੋਸਤ ਵੀ ਨੇ, ਭਰਾ ਵੀ ਨੇ, ਜਸਵੀਰ ਰਾਣਾ ਜੀ, ਇਹਨਾਂ ਦੀ ਸਰਪ੍ਰਸਤੀ ਹੇਠ ਇਹ ਸਾਰਾ ਫੰਕਸ਼ਨ ਹੋਇਆ। ਮੈਂ ਸ਼ੁਕਰਗੁਜ਼ਾਰ ਹਾਂ ਪੂਰੇ ਪਿੰਡ ਦਾ ਤੇ ਜਸਵੀਰ ਰਾਣਾ ਜੀ ਦਾ, ਜਿਨ੍ਹਾਂ ਨੇ ਇਹ ਸਾਰਾ ਫੰਕਸ਼ਨ ਕਰਵਾਇਆ ਤੇ ਇਹ ਕਾਮਯਾਬ ਫੰਕਸ਼ਨ ਹੋਇਆ ਤੇ ਮੇਰੀ ਸਾਰੀ ਜ਼ਿੰਦਗੀ ਦੀ ਇਹ ਇੱਕ ਬਹੁਤ ਅਭੁੱਲੀ ਯਾਦ ਰਹੇਗੀ।
ਰਾਣਾ ਜੰਗ ਬਹਾਦਰ ਜੀ, ਤੁਹਾਨੂੰ ਲੋਕ ਜ਼ਿਆਦਾਤਰ ਅਦਾਕਾਰੀ ਦੇ ਨਾਮ ਤੇ ਤੁਹਾਨੂੰ ਜਾਣਦੇ ਨੇ। ਕਦੋਂ ਉਹ ਸਬੱਬ ਬਣਿਆ ਜਦੋਂ ਤੁਸੀਂ ਫਿਲਮਾਂ ਵੱਲ ਨੂੰ ਜਿਹੜਾ ਹੈਗਾ ਰੁਖ ਕੀਤਾ, ਜਦ ਕਿ ਜਿਹੜਾ ਘਰੇਲੂ ਮਾਹੌਲ ਸੀ, ਅੱਜ ਵਿਦਵਾਨਾਂ ਨੇ ਜਿਹੜੇ ਬੋਲੇ ਨੇ ਤੁਹਾਡੀ ਜ਼ਿੰਦਗੀ ਬਾਰੇ, ਉਹਨਾਂ ਤੋਂ ਸੁਣਨ ਨੂੰ ਇਹ ਗੱਲਾਂ ਮਿਲੀਆਂ ਕਿ ਤੁਹਾਡਾ ਜਿਹੜਾ ਘਰ ਦਾ ਮਾਹੌਲ ਸੀਗਾ, ਪਿਤਾ ਜੀ ਸੀ ਗ੍ਰੰਥੀ, ਤੇ ਕਿਵੇਂ ਉਹ ਸਬੱਬ ਬਣਿਆ?
ਬਸ ਕੀ ਹੈ, ਕੁਦਰਤ ਹੈ। ਕੁਦਰਤ ਜਦੋਂ ਬੱਚਾ ਪੈਦਾ ਕਰਦੀ ਹੈ, 9 ਮਹੀਨੇ 'ਚ ਮਾਂ ਦੇ ਪੇਟ 'ਚ ਬੱਚਾ ਪੈਦਾ ਹੁੰਦਾ ਹੈ ਤੇ ਉਹ ਉਹਦੇ ਵਿੱਚ ਜੀਨਸ, ਜੈਨੇਟਿਕ ਸਾਰਾ ਕੁਝ ਪਾ ਕੇ ਭੇਜਦੀ ਹੈ। ਜਦੋਂ ਬੱਚਾ ਕੰਪੋਨੈਂਟ ਕੰਪਲੀਟ ਹੋ ਜਾਂਦਾ ਤਾਂ ਮਾਂ ਨੂੰ ਲੇਬਰ ਪੇਨ ਹੁੰਦੀ ਹੈ, ਬੱਚਾ ਬਾਹਰ ਆਉਂਦਾ ਹੈ। ਉਹਦੇ ਵਿੱਚ ਨਾ ਰੱਬ ਕੁਛ ਐਡ ਕਰ ਸਕਦਾ ਹੈ, ਨਾ ਕੁਦਰਤ ਕੁਛ ਐਡ ਕਰ ਸਕਦੀ ਹੈ ਤੇ ਨਾ ਮੈਂ ਐਡ ਕਰ ਸਕਦਾ ਤਾਂ ਨਾ ਮਾਂ। ਉਹ ਕੰਪਲੀਟ ਹੁੰਦਾ ਹੈ। ਉਹ ਮਾਂ ਦੇ ਪੇਟ ਵਿੱਚ ਹੀ ਜਦੋਂ ਹੁੰਦਾ, ਉਦੋਂ ਹੀ ਉਹਦੇ ਵਿੱਚ ਇਹ ਜਿਹੜੇ ਟੈਲੈਂਟ ਨੇ, ਚਾਹੇ ਉਹ ਰਾਈਟਿੰਗ ਦਾ ਹੈ, ਚਾਹੇ ਐਕਟਿੰਗ ਦਾ ਹੈ, ਚਾਹੇ ਪੇਂਟਿੰਗ ਦਾ ਹੈ, ਕੁਦਰਤ ਉਦੋਂ ਹੀ ਪਾ ਦਿੰਦੀ ਹੈ। ਇਹ ਬਾਅਦ 'ਚ ਨਹੀਂ ਹੁੰਦਾ ਕਿ ਤੁਹਾਨੂੰ ਸ਼ੌਕ ਜਾਗਿਆ ਜਾਂ ਤੁਹਾਨੂੰ ਹੋਇਆ। ਇਹ ਕੁਦਰਤ ਤੁਹਾਡੇ ਅੰਦਰ ਪਾ ਕੇ ਭੇਜਦੀ ਹੈ। ਫਿਰ ਤੁਹਾਨੂੰ ਜਦੋਂ ਅਹਿਸਾਸ ਹੁੰਦਾ ਹੈ ਤੇ ਫਿਰ ਤੁਸੀਂ ਇਹਦੇ ਵੱਲ ਟੁਰਦੇ ਹੋ ਤੇ ਫਿਰ ਤੁਸੀਂ ਉਹਨੂੰ ਪੋਲਿਸ਼ ਵੀ ਕਰਦੇ ਹੋ ਔਰ ਫਿਰ ਤੁਸੀਂ ਉਹ ਜਿਹੜਾ ਆਰਟ ਹੈ ਉਹ ਜਨਤਾ ਸਾਹਮਣੇ ਪੇਸ਼ ਕਰਦੇ ਹੋ। ਹੁਣ ਮੇਰੇ 'ਚ ਕੁਦਰਤ ਨੇ ਐਜ਼ actor, ਮਤਲਬ ਸਟੇਜ 'ਤੇ ਪਹਿਲਾਂ ਮੈਂ ਗਾਉਂਦਾ ਹੁੰਦਾ ਸੀ ਤੇ ਐਜ਼ actor ਵੀ ਫਿਰ ਮੈਂ ਡਰਾਮੇ ਦੀ ਸਿਖਲਾਈ ਲਈ ਯੂਨੀਵਰਸਿਟੀ ਪਟਿਆਲਾ ਤੋਂ ਤੇ ਉਸ ਤੋਂ ਬਾਅਦ ਮੈਂ ਡਰਾਮੇ ਲਿਖੇ, ਡਰਾਮੇ ਕੀਤੇ ਤੇ ਫਿਰ ਮੈਂ ਬੰਬੇ ਚਲਾ ਗਿਆ। ਤੇ ਜਦੋਂ ਮੈਂ ਡਰਾਮਾ ਕਰਦਾ ਸੀ, ਇੱਕੋ ਚੀਜ਼ ਨੇ ਮੈਨੂੰ ਖਿੱਚਿਆ ਹੋਇਆ ਸੀ। ਜਦੋਂ ਮੈਂ ਫਿਲਮਾਂ ਦੇਖੀਆਂ, ਮੈਂ ਕਿਹਾ ਯਾਰ ਇਹ ਦੁਨੀਆ ਅਲੱਗ ਹੀ ਹੈ, ਮੈਂ ਇਹ ਦੁਨੀਆ 'ਚ ਜਾਣਾ ਚਾਹੁੰਦਾ। ਪਟਿਆਲੇ ਜਾਣਾ ਫਿਲਮ ਦੇਖਣੀ, ਮਲੇਰਕੋਟਲੇ ਜਾਣਾ ਫਿਲਮ ਦੇਖਣੀ। ਤੇ ਇੱਥੋਂ ਦੇ ਮੇਰੇ ਦੋਸਤ ਸੀਗੇ ਜਿਹੜੇ ਰਣਜੀਤ ਸਿੰਘ, ਤਰਲੋਚਨ ਸਿੰਘ, ਪ੍ਰਕਾਸ਼ ਚੰਦ ਜੀ, ਇਹ ਪਿੰਡ ਦੇ ਮੇਰੇ ਬਚਪਨ ਦੇ ਸਾਥੀ ਨੇ। ਤੇ ਅਸੀਂ 6-6 ਬੰਦੇ ਮੋਟਰਸਾਈਕਲ 'ਤੇ ਬੈਠ ਕੇ ਮਲੇਰਕੋਟਲੇ ਪਿਕਚਰਾਂ ਦੇਖਣ ਜਾਂਦੇ।
ਸਾਡੇ ਉਹ ਤਰਲੋਚਨ ਮੇਰਾ ਦੋਸਤ ਸੀਗਾ, ਉਹਦੇ ਕੋਲ ਰਾਜਦੂਤ ਮੋਟਰਸਾਈਕਲ ਹੁੰਦਾ ਸੀ। ਤੁਸੀਂ ਸੋਚੋ ਕਿ ਉਹਦੇ 'ਤੇ 6 ਬੰਦੇ ਬੈਠਾ, ਪਹਿਲਾ ਬੰਦਾ ਮਡਗਾਰਡ 'ਤੇ ਅਤੇ ਪਿੱਛੇ ਵੀ। ਅਤੇ ਅਸੀਂ ਜਾਣਾ ਔਰ ਫਿਲਮ ਦੇਖ ਕੇ ਫੇਰ ਆ ਕੇ ਸੌਂ ਜਾਣਾ। ਅਤੇ ਇਹ ਦੁਨੀਆ ਨੇ ਮੈਨੂੰ ਪ੍ਰਭਾਵਿਤ ਕੀਤਾ, ਮੈਂ ਜਾਣਾ ਇੱਧਰ ਹੀ ਹੈ। ਮੈਂ ਕਿਹਾ ਜਾਣ ਲਈ ਫਿਰ ਜ਼ਰੀਆ ਕੀ ਹੈ? ਮੈਂ ਬਾਪੂ ਜੀ ਨਾਲ ਕੀਰਤਨ ਕਰਦਾ ਸੀ Amargarh, 60 ਸਾਲ ਮੇਰੇ ਬਾਪੂ ਜੀ ਗ੍ਰੰਥੀ ਰਹੇ, ਮੈਂ ਕੀਰਤਨ ਕਰਦਾ ਸੀ। ਅਤੇ ਗਾਣ ਦਾ ਮੈਨੂੰ ਸ਼ੌਕ ਸੀ, ਸਕੂਲ 'ਚ ਵੀ ਗਾਉਂਦਾ ਸੀ, ਕਾਲਜ 'ਚ ਵੀ ਗਾਉਂਦਾ ਸੀ। ਉਸ ਤੋਂ ਬਾਅਦ ਫਿਲਮਾਂ ਨੂੰ ਦੇਖ ਕੇ ਚੇਟਕ ਲੱਗੀ ਕਿ ਯਾਰ ਇਸ ਲਾਈਨ 'ਚ ਜਾਣਾ। ਫਿਰ ਮੈਂ ਸੋਚਿਆ ਇਸ ਲਾਈਨ ਜਾਣ ਲਈ ਸਭ ਤੋਂ ਵੱਡੀ ਕੀ ਗੱਲ ਹੋਏਗੀ? ਕਹਿੰਦੇ ਥੀਏਟਰ ਐਂਡ ਡਰਾਮਾ। ਫਿਰ ਮੈਂ ਉਸ ਡਿਪਾਰਟਮੈਂਟ 'ਚ ਐਡਮਿਸ਼ਨ ਲੈ ਲਈ। ਫਿਰ ਉੱਥੇ ਮੈਂ ਡਰਾਮੇ ਲਿਖੇ ਵੀ, ਕੀਤੇ ਵੀ, ਉਹਨਾਂ 'ਚ ਰੋਲ ਵੀ ਕੀਤੇ। ਅਤੇ ਹੁਣ ਮੇਰੇ ਲਈ ਇਹ ਪੂਰੀ ਟ੍ਰੇਨਿੰਗ ਹੋ ਗਈ। ਕਲਾ ਮੇਰੇ ਅੰਦਰ ਹੀ ਸੀ, ਉਹ ਪੋਲਿਸ਼ ਹੁੰਦੀ ਚਲੀ ਗਈ, ਮੈਨੂੰ ਅਹਿਸਾਸ ਹੁੰਦਾ ਚਲਾ ਗਿਆ। ਫਿਰ ਮੈਂ ਬੰਬੇ ਚਲਾ ਗਿਆ। ਨਾਟਕ ਮੈਂ ਲਿਖਿਆ ਸੀ, ਪਰ ਉਹ ਜ਼ਿਆਦਾ ਮੈਂ ਇੱਥੇ ਹੈ ਨਹੀਂ ਸੀ, ਉਹਦੇ ਬਾਰੇ ਇਸ ਤਰ੍ਹਾਂ ਦੇ ਫੰਕਸ਼ਨ ਨਹੀਂ ਹੋਏ ਅਤੇ ਉਹ ਲੋਕ ਅਰਪਣ ਨਹੀਂ ਹੋ ਸਕੀ। ਲੋਕਾਂ ਨੇ ਪੜ੍ਹੀ ਜ਼ਰੂਰ, ਨੋਟਿਸ ਹੋਇਆ, ਪਰ ਜਿਸ ਤਰ੍ਹਾਂ ਹੁਣ ਮੇਰੇ ਨਾਟਕ ਪਾਪੂਲਰ ਹੋ ਰਹੇ ਨੇ, ਪਹਿਲਾਂ ਨਹੀਂ ਸੀਗੇ। ਫਿਰ ਮੈਂ ਚਲਾ ਗਿਆ ਤਾਂ ਦੂਜੇ ਨਾਟਕ 'ਚ ਗੈਪ ਆਇਆ ਅਤੇ ਹੁਣ ਮੈਂ ਦੂਜਾ ਨਾਟਕ ਲਿਖਿਆ। ਹੁਣ ਮੈਂ ਇਹ ਅਹਿਦ ਕੀਤਾ ਆਪਣੇ ਆਪ ਨਾਲ ਅਤੇ ਜਸਵੀਰ ਰਾਣਾ ਜੀ ਨਾਲ ਕਿ ਹੁਣ ਮੈਂ ਰੈਗੂਲਰ ਸਾਹਿਤ ਲਿਖਿਆ ਕਰਾਂਗਾ ਅਤੇ ਇਹਦਾ ਤੀਜਾ ਪਾਰਟ ਵੀ ਲਿਖਣਾ, ਫਿਰ ਨਾਵਲ ਲਿਖਣੇ ਨੇ ਅਤੇ ਆਟੋਬਾਇਓਗ੍ਰਾਫੀ ਲਿਖਾਂਗੇ। ਯਾਨੀ ਹੁਣ ਮੈਂ ਸਮਰਪਣ ਪੂਰਾ ਕਰਾਂਗਾ ਸਾਹਿਤ ਨੂੰ ਵੀ, ਫਿਲਮਾਂ ਵੀ ਕਰਾਂਗਾ ਅਤੇ ਸਾਹਿਤ ਲਿਖਾਂਗਾ। ਇਹ ਮੇਰੇ ਅੰਦਰ ਕੁਦਰਤ ਨੇ ਟੈਲੈਂਟ ਪਾਇਆ ਸੀ ਔਰ ਸਭ 'ਚ ਪਾ ਕੇ ਕੁਦਰਤ ਪਹਿਲਾਂ ਹੀ ਭੇਜਦੀ ਹੈ, ਇੱਥੇ ਆ ਕੇ ਬੰਦਾ ਉਹਨੂੰ ਫਿਰ ਉਜਾਗਰ ਕਰਦਾ।
ਅੱਜ ਰਾਣਾ ਜੰਗ ਬਹਾਦਰ ਜੀ ਜਿੱਥੇ ਇੱਕ ਸਫਲ ਅਦਾਕਾਰ ਨੇ, ਤੁਸੀਂ ਵੱਖ-ਵੱਖ ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ, ਕੋਈ ਐਸਾ ਜਿਹੜਾ ਅਦਾਕਾਰ ਨਹੀਂ ਹੋਣਾ ਮਕਬੂਲ ਜਿਹਨੂੰ ਲੋਕ ਜਾਣਦੇ ਨੇ ਔਰ ਜਿਹਦੇ ਨਾਲ ਤੁਸੀਂ ਕੰਮ ਨਾ ਕੀਤਾ ਹੋਵੇ, ਤੇ ਆਪਣੀ ਵੀ ਤੁਹਾਡੀ ਇੱਕ ਐਜ਼ ਏ ਅਦਾਕਾਰ ਬਹੁਤ ਵੱਡੀ ਪਹਿਚਾਣ ਆ। ਤੇ ਇੱਕ ਪਾਸੇ ਰਾਣਾ ਜੰਗ ਬਹਾਦਰ ਇੱਕ ਅਦਾਕਾਰ ਨੇ, ਇੱਕ ਪਾਸੇ ਇੱਕ ਰਾਈਟਰ ਨੇ, ਤੇ ਕਿਹਨੂੰ ਤੁਸੀਂ ਜ਼ਿਆਦਾ ਤਵੱਕੋ ਦਿੰਦੇ ਹੋ ਕਿ ਮੈਨੂੰ ਜ਼ਿਆਦਾ ਤੁਹਾਡੇ ਦਿਲ ਦੇ ਨੇੜੇ ਇੱਕ ਅਦਾਕਾਰ ਆ ਜਾਂ ਇੱਕ ਰਾਈਟਰ ਆ?
ਦੇਖੋ, ਜਿਵੇਂ ਮਾਂ ਨੂੰ ਆਪਣੀ ਔਲਾਦ ਪਿਆਰੀ ਹੁੰਦੀ ਹੈ, ਚਾਹੇ ਉਹ ਦੋ ਮੁੰਡੇ ਨੇ ਦੋ ਕੁੜੀਆਂ ਨੇ, ਔਲਾਦ ਪਿਆਰੀ ਹੁੰਦੀ ਹੈ। ਇਹ ਨਹੀਂ ਕਹਿ ਸਕਦੀ ਕਿਹੜਾ ਜ਼ਿਆਦਾ ਪਿਆਰਾ। ਇਸ ਲਈ ਮੈਨੂੰ ਦੋਨੋਂ ਚੀਜ਼ਾਂ ਪਿਆਰੀਆਂ ਨੇ। ਇੰਨਾ ਕੁ ਫਰਕ ਪਿਆ ਕਿ ਕਿਹੜੀ ਚੀਜ਼ ਮੈਂ ਪਹਿਲਾਂ ਦੁਨੀਆ ਸਾਹਮਣੇ ਲਿਆ ਸਕਿਆ ਜਾਂ ਕੁਦਰਤ ਨੇ ਦੂਜੀ ਚੀਜ਼ ਮੇਰੇ ਲਿਆਂਦੀ। ਹੁਣ ਦੋਨੋਂ ਚੀਜ਼ਾਂ ਲੋਕਾਂ ਦੇ ਸਾਹਮਣੇ ਨੇ, ਲੋਕ ਅਰਪਣ ਨੇ, ਅਤੇ ਹੁਣ ਇਹ ਦੋਨੋਂ ਚੱਲਣਗੀਆਂ ਅਤੇ ਦੋਨਾਂ ਨਾਲ ਮੈਨੂੰ ਪਿਆਰ ਹੈ ਕਿਉਂਕਿ ਦੋਨੋਂ ਮੈਨੂੰ ਅਜ਼ੀਜ਼ ਨੇ। ਮੈਨੂੰ ਤੀਸਰਾ ਕੰਮ ਹੀ ਨਹੀਂ ਆਉਂਦਾ, ਜਾਂ ਰਾਈਟਿੰਗ ਆਉਂਦੀ ਹੈ ਜਾਂ ਐਕਟਿੰਗ ਆਉਂਦੀ ਹੈ, ਇਸ ਲਈ ਦੋਨਾਂ ਨਾਲ ਮੇਰਾ ਪਿਆਰ ਹੈ।
ਤੁਸੀਂ ਬੰਬੇ ਤੱਕ ਦਾ ਸਫ਼ਰ ਤੈਅ ਕੀਤਾ ਆਪਣੀ ਜਿਹੜਾ ਫਿਲਮਾਂ ਦੇ ਵਿੱਚ ਕੰਮ ਕਰਦੇ ਹੋਏ, ਤੇ ਫੇਰ ਮੁੜ ਕੇ ਫੇਰ ਤੁਸੀਂ Amargarh ਦੇ ਨਾਲ, ਜੜ੍ਹਾਂ ਦੇ ਨਾਲ ਫੇਰ ਜੁੜੇ ਹੋ। ਇਹ ਨਾਵਲ ਜਿਹੜੇ ਅੱਜ ਤੁਸੀਂ ਉਰੇ ਲੋਕ ਅਰਪਣ ਕੀਤੇ ਨੇ, ਕਿਤੇ ਹੋਰ ਵੱਡੇ ਸ਼ਹਿਰ 'ਚ ਕਿਤੇ ਕਰ ਸਕਦੇ, ਤੇ ਇਹ ਕਿਵੇਂ?
ਦੇਖੋ ਨਾ, ਇੱਕ ਤਾਂ ਮੈਂ ਪੰਜਾਬੀ ਦਾ ਲੇਖਕ ਹਾਂ, ਦੁਨੀਆ ਦੇ ਵਿੱਚ ਤੁਸੀਂ ਆਪਣੀ ਮਾਂ ਬੋਲੀ 'ਚ ਲਿਖੋ, ਉਸ ਤੋਂ ਵਧੀਆ ਮਕਬੂਲ ਤੁਸੀਂ ਕਿਤੇ ਹੋ ਹੀ ਨਹੀਂ ਸਕਦੇ। ਠੀਕ ਹੈ ਨਹੀਂ? ਤੇ ਮਾਂ ਬੋਲੀ 'ਚ ਲਿਖਣਾ ਸੀ, ਤੇ ਇਹ ਮਾਂ ਬੋਲੀ 'ਚ ਲਿਖਣ ਲਈ ਪੰਜਾਬ ਦੇ ਵਿੱਚ ਇਹਨਾਂ ਦਾ ਲੋਕ ਅਰਪਣ ਹੋਣਾ ਜ਼ਰੂਰੀ ਸੀ। ਤੇ ਇਸ ਲਈ ਅਮਰਗੜ੍ਹ ਤੋਂ ਵਧੀਆ ਜਗ੍ਹਾ ਕੋਈ ਹੋ ਨਹੀਂ ਸਕਦੀ ਪੰਜਾਬ ਦੇ ਵਿੱਚ ਮੇਰੇ ਲਈ, ਕਿ ਜਿੱਥੇ ਜੰਮਿਆ ਪਲਿਆ, ਮੈਂ ਆਪਣੀਆਂ ਕਿਤਾਬਾਂ ਉੱਥੇ ਹੀ ਲੋਕ ਅਰਪਣ ਕਰਾਂ। ਤੇ ਇਸ ਲਈ ਫਿਰ ਮੈਂ ਜਸਵੀਰ ਰਾਣਾ ਜੀ ਨੂੰ ਕਿਹਾ ਕਿ ਤੁਸੀਂ ਮੇਰੇ ਛੋਟੇ ਭਰਾ ਵੀ ਹੋ, ਰਾਈਟਰ ਵੀ ਹੋ, ਹਮਨਾਮੀ ਵੀ ਹੋ, ਤੇ ਇਹਦਾ ਕਿਵੇਂ ਕਰੀਏ? ਫਿਰ ਇਹਨਾਂ ਨੇ ਸਾਰਾ ਪਲਾਨ ਕੀਤਾ ਤੇ ਇੱਥੇ ਪੰਜਾਬ ਵਿੱਚ ਪੰਜਾਬੀ ਨਾਟਕ ਨੇ, ਇਸ ਲਈ ਇੱਥੇ ਹੀ ਹੋਣੇ ਸੀ। ਇਸ ਤੋਂ ਵਧੀਆ ਜਗ੍ਹਾ ਕੋਈ ਨਹੀਂ ਸੀ, ਕਿਉਂਕਿ ਮਹਾਰਾਸ਼ਟਰ 'ਚ ਇਹਨੂੰ ਕਰਨ ਦਾ ਕੋਈ ਫਾਇਦਾ ਨਹੀਂ ਜਾਂ ਕਿਸੇ ਹੋਰ ਸੂਬੇ 'ਚ। ਇਹ ਪੰਜਾਬ 'ਚ ਹੀ ਹੋ ਸਕਦੇ ਸੀ, ਕਿਉਂਕਿ ਪੰਜਾਬੀ ਦੇ ਨਾਟਕ ਨੇ। ਫਿਰ ਇਹਨਾਂ ਨੇ ਕੀਤੇ। ਹੁਣ ਤੁਸੀਂ ਇਹਨਾਂ ਨੂੰ ਪੁੱਛੋ ਬਾਕੀ ਸਵਾਲ, ਹੈ ਨਾ?
ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਸਮਾਗਮ ਹੋਇਆ ਔਰ ਰਾਣਾ ਜੰਗ ਬਹਾਦਰ ਜੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਔਰ ਇਹਨਾਂ ਨਾਟਕ ਨੇ ਆਪਾਂ ਨੇ ਲੋਕ ਅਰਪਣ ਕੀਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਰਾਣਾ ਜੀ ਦੇ ਜਿਹੜੇ ਆਪਾਂ ਦੋ ਨਾਟਕ ਅੱਜ ਲੋਕ ਅਰਪਣ ਕੀਤੇ ਨੇ, ਇਹ ਇਹਨਾਂ ਦੀ ਤ੍ਰੈ ਲੜੀ ਹੈ ਜਿਹੜੀ ਨਾਟਕਾਂ ਦੀ। ਜਿਵੇਂ ਯੂਨਾਨ ਦੇ ਵਿੱਚ ਨਾਟਕ ਲਿਖੇ ਜਾਂਦੇ ਨੇ, ਇਹਨਾਂ ਨੇ ਸੋਫੋਕਲੀਜ਼ ਦਾ, ਹੈ ਨਾ, ਜ਼ਿਕਰ ਕੀਤਾ। ਉਸ ਜ਼ਿਕਰ ਦੇ ਰੌਸ਼ਨੀ ਦੇ ਵਿੱਚ ਇਹਨਾਂ ਦੇ ਦੋ ਨਾਟਕ ਬੋਦੀ ਵਾਲਾ ਤਾਰਾ ਤੇ ਚੰਨ ਦਾਗੀ ਹੈ, ਅੱਜ ਆਪਾਂ ਲੋਕ ਅਰਪਣ ਕੀਤੇ ਨੇ। ਪਿੰਡ ਦੇ ਵਿੱਚ ਕੀਤੇ ਨੇ, ਅਮਰਗੜ੍ਹ ਪਿੰਡ ਦੇ ਵਿੱਚ ਕੀਤੇ ਨੇ, ਜਿੱਥੋਂ ਇਹਨਾਂ ਨੇ ਜਨਮ ਲਿਆ, ਜਿੱਥੇ ਖੇਡੇ, ਵੱਡੇ ਹੋਏ, ਜਿੱਥੇ ਤੋਤਲੀ ਜ਼ੁਬਾਨ ਤੋਂ ਸਿੱਧਾ ਬੋਲਣਾ ਸਿੱਖਿਆ, ਮਾਂ ਬਾਪ ਦੀ ਉਂਗਲੀ ਫੜ ਕੇ ਤੁਰਨਾ ਸਿੱਖਿਆ। ਉੱਥੇ ਇਹਨਾਂ ਦਾ ਨਾਟਕਾਂ ਨੂੰ ਰਿਲੀਜ਼ ਕਰਨਾ, ਲੋਕਾਂ ਦੇ ਵਿੱਚ ਅਰਪਣ ਕਰਨਾ, ਗੱਲਾਂ ਕਰਨੀਆਂ ਉਹਦੇ ਬਾਰੇ, ਮੈਨੂੰ ਲੱਗਦਾ ਕਿ ਹਾਂ, ਅਮਰਗੜ੍ਹ ਪਿੰਡ ਦਾ ਜਿਹੜਾ ਇਤਿਹਾਸ ਹੈ, ਉਹਦੇ ਵਿੱਚ ਇੱਕ ਇਹ ਵੱਡੀ ਘਟਨਾ ਹੈ। ਰਾਣਾ ਜੰਗ ਬਹਾਦਰ ਦੀ ਜ਼ਿੰਦਗੀ ਦਾ ਜਿਹੜਾ ਇਤਿਹਾਸ ਹੈ, ਉਹਦੇ 'ਚ ਵੀ ਵੱਡੀ ਘਟਨਾ ਹੈ ਔਰ ਮੇਰਾ ਤੇ ਤੁਹਾਡਾ ਉਹਦੇ 'ਚ ਵੀ ਵੱਡੀ ਘਟਨਾ ਹੈ। ਇਹੋ ਜਿਹੀਆਂ ਵੱਡੀਆਂ ਘਟਨਾਵਾਂ ਉਦੋਂ ਹੀ ਵਾਪਰਦੀਆਂ ਜਦੋਂ ਸਿਰਜਕ ਹੈ ਜਿਹੜਾ, ਜਿਵੇਂ ਰਾਣਾ ਜੰਗ ਬਹਾਦਰ, ਉਹ ਆਪਣੀ ਜ਼ਮੀਨ ਨਾਲ ਜੁੜਿਆ ਹੋਵੇ, ਮਿੱਟੀ ਨਾਲ ਜੁੜਿਆ ਹੋਵੇ, ਲੋਕ ਬੋਲੀ ਨਾਲ ਜੁੜਿਆ ਹੋਵੇ, ਲੋਕਾਂ ਨਾਲ, ਲੋਕਾਂ ਦੇ ਸਰੋਕਾਰਾਂ ਨਾਲ ਜੁੜਿਆ ਹੋਵੇ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਾਟਕ ਇਹਨਾਂ ਨਾਲ ਜੁੜੇ ਹੋਏ ਨੇ। ਕੁਦਰਤੀ ਹੈ ਕਿ ਸਿਰਜਕ ਵੀ ਇਹਨਾਂ ਨਾਲ ਜੁੜਿਆ ਹੋਇਆ। ਸੋ ਸਾਹਿਤ ਸਿਰਜਣਾ ਮੰਚ ਅਮਰਗੜ੍ਹ ਅੱਜ ਇਹਨਾਂ ਦੇ ਦੋਵੇਂ ਨਾਟਕ ਲੋਕ ਅਰਪਣ ਕਰਕੇ, ਇਹਨਾਂ ਦੀ ਸੰਗਤ ਕਰਕੇ, ਇਹਨਾਂ ਦੀ ਬਾਣੀ ਸੁਣ ਕੇ ਤੁਹਾਡੇ ਵਾਂਗ, ਸਾਡੇ ਵਾਂਗ ਬਹੁਤ ਹੀ ਮਾਣ ਤੇ ਫਖਰ ਮਹਿਸੂਸ ਕਰਦਾ। ਇਸ ਲਈ ਇੱਕ ਵਾਰ ਫੇਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 45 ਸਾਲ ਦਾ ਵਕਫਾ ਹੁਣ ਨਾ ਹੋਵੇ।
ਜਲਦੀ ਉਸ ਤੋਂ ਅੱਧੇ ਤੋਂ ਵੀ ਅੱਧਾ ਵਕਫਾ ਹੋਵੇ ਕਿ ਜਦੋਂ ਸੂਰਜ ਤਪ ਕਰਦਾ, ਤੀਸਰਾ ਜਿਹੜਾ ਭਾਗ ਹੈ ਇਹ ਲੜੀ ਦਾ, ਅਸੀਂ ਐਸੇ ਲਾਇਬ੍ਰੇਰੀ 'ਚ, ਐਸੇ ਥਾਂ ਦੇ ਵਿੱਚ ਰਿਲੀਜ਼ ਕਰੀਏ। ਰਾਣਾ ਜੀ ਬੈਠੇ ਹੋਣ, ਅਸੀਂ ਬੈਠੇ ਹੋਈਏ, ਤੁਸੀਂ ਸਾਨੂੰ ਗੱਲਾਂ ਪੁੱਛ ਰਹੇ ਹੋਵੋ, ਆਪਾਂ ਸਾਰੇ ਗੱਲਾਂ ਕਰ ਰਹੇ ਹੋਈਏ।
ਸਾਰਾ ਮਾਹੌਲ ਰਿਵਾਈਵ ਹੋ ਗਿਆ।
Thank you, thank you, ਮਿਹਰਬਾਨੀ।
ਇਸ ਤਰ੍ਹਾਂ ਜਲਦੀ ਹੀ ਮੈਂ ਜਸਵੀਰ ਰਾਣਾ ਜੀ ਨਾਲ ਵਾਅਦਾ ਕਰਦਾ ਕਿ ਸਾਲ ਡੇਢ ਦੇ ਅੰਦਰ ਅੰਦਰ ਮੇਰਾ ਉਹ ਨਾਟਕ ਵੀ ਮਤਲਬ ਲੋਕ ਅਰਪਣ ਕਰਾਂਗੇ।
ਵਾਹ ਜੀ ਵਾਹ। ਜਾਂਦੇ ਜਾਂਦੇ ਪਾਠਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਗੱਲ ਆਮ ਜਿਹੜੀ ਸੁਣਨ ਨੂੰ ਮਿਲਦੀ ਹੈ ਕਿ ਜੀ ਪੜ੍ਹਨੋਂ ਬਹੁਤ ਲੋਕ ਘੱਟ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਪੜ੍ਹਨ ਦੀ ਆਦਤ ਹੈ ਹੀ ਨਹੀਂ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ ਕਿ ਮੈਂ ਇੱਕ ਬਹੁਤ ਵੱਡੇ ਰਾਈਟਰ ਦੇ ਕਿਤਾਬਾਂ ਚਾਹੀਦੀਆਂ ਸੀ ਮੈਨੂੰ, ਅਤੇ ਉਹਨੇ ਲੋਕ ਗੀਤਾਂ ਬਾਰੇ 10 ਵੋਲੀਅਮ ਲਿਖੇ, ਅਤੇ ਉਹ ਕਿਤਾਬਾਂ ਮੈਂ ਪਤਾ ਕੀਤਾ, ਕਹਿੰਦੇ ਰਾਈਟਰ ਤਾਂ ਮਰ ਗਿਆ, ਉਹਦਾ ਮੁੰਡਾ ਹੈਗਾ। ਉਹਦੇ ਮੁੰਡੇ ਦਾ ਨੰਬਰ ਲੈ ਕੇ ਮੈਂ ਉਹਨੂੰ ਫੋਨ ਕੀਤਾ, ਯਾਰ ਤੇਰੇ ਡੈਡੀ ਦੀਆਂ ਕਿਤਾਬਾਂ ਨੇ, ਮੈਂ ਆਹ ਬੰਦਾ ਬੋਲ ਰਿਹਾ, ਮੈਂ ਉਹ ਪੜ੍ਹਨੀਆਂ ਨੇ, ਕਿ ਤੁਸੀਂ ਮੈਨੂੰ ਭੇਜ ਦਿਓ। ਕਹਿੰਦੇ ਤੁਸੀਂ ਆਪਣਾ ਐਡਰੈਸ ਭੇਜ ਦਿਓ। ਮੈਂ ਕਿਹਾ ਐਡਰੈਸ ਵੀ ਭੇਜਦਾ ਅਤੇ ਉਹਦੇ ਕਿੰਨੇ ਪੈਸੇ ਭੇਜਾਂ ਤੈਨੂੰ? ਉਹ ਕਹਿੰਦਾ ਨਹੀਂ, ਤੁਸੀਂ ਐਡਰੈਸ ਭੇਜੋ। ਮੈਂ ਉਹਨੂੰ ਐਡਰੈਸ ਭੇਜਦਾ, ਪੈਸੇ ਆ ਗਏ ਜੀ, ਆਪਣਾ ਕਿਤਾਬਾਂ ਆ ਗਈਆਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇਹਦੇ ਜਿਹੜਾ ਤੂੰ ਮੈਨੂੰ ਭੇਜਿਆ ਕੋਰੀਅਰ, ਉਹਨੇ ਪੈਸੇ ਲਏ ਹੀ ਨਹੀਂ। ਉਹ ਕਹਿੰਦਾ ਇਹਦਾ ਕੋਈ ਬਿੱਲ ਨਹੀਂ ਹੈਗਾ। ਅਤੇ ਮੈਂ ਕਿਹਾ ਤੂੰ ਦੱਸ, ਤੇਰੇ ਅਕਾਊਂਟ 'ਚ ਪੈਸਾ ਪਾ ਦਾਂ? ਕਹਿੰਦਾ ਜੀ ਪੈਸੇ ਨਾ ਪਾਓ, ਤੁਸੀਂ ਕਿਤਾਬਾਂ ਮੇਰੇ ਡੈਡੀ ਦੀਆਂ ਮੰਗੀਆਂ ਨੇ, ਮੇਰੇ ਲਈ ਇਹੀ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਕੋਈ ਬੰਦਾ ਹੈ ਜਿਹੜਾ ਮੇਰੇ ਡੈਡੀ ਦੀਆਂ ਕਿਤਾਬਾਂ ਪੜ੍ਹ ਰਿਹਾ। ਇਹ ਤੁਹਾਨੂੰ ਫਰੀ ਨੇ, ਕਿਉਂਕਿ ਅੱਜ ਕੱਲ੍ਹ ਪੜ੍ਹਨ ਵਾਲੇ ਬੰਦੇ ਹੈ ਹੀ ਨਹੀਂ, ਖਤਮ ਹੋ ਗਏ।
ਬਿਲਕੁਲ।
ਇਹ ਗੱਲ ਮੈਨੂੰ ਦਿਲ ਨੂੰ ਲੱਗੀ। ਫਿਰ ਹੁਣ ਅੱਜ ਮੈਨੂੰ ਇੱਕ ਗੱਲ ਹੋਰ ਵੀ ਲੱਗੀ ਕਿ ਇੱਥੇ ਫੰਕਸ਼ਨ ਕੀਤਾ, ਮੈਂ ਜਸਵੀਰ ਜੀ ਨੂੰ ਕਿਹਾ ਵੀ ਦੇਖੋ, ਮੈਂ ਜਿੰਨੀਆਂ ਕਿਤਾਬਾਂ ਸੀਗੀਆਂ ਇੱਥੇ ਲੋਕਾਂ ਨੂੰ ਦਿੱਤੀਆਂ, ਕੁਛ ਬੰਦੇ ਐਸੇ ਸੀ, 50-60 ਬੰਦਿਆਂ ਨੂੰ ਤਾਂ ਮੈਂ ਕੋਰੀਅਰ ਕੀਤੀਆਂ, ਇੱਥੇ ਭੇਜੀਆਂ, ਅਤੇ ਪਰ ਕੁਛ ਬੰਦੇ ਮੈਨੂੰ ਕਹਿੰਦੇ ਵੀ ਸਾਨੂੰ ਵੀ ਕਿਤਾਬਾਂ ਦਿਓ। ਮੇਰੇ ਕੋਲ ਹੁੰਦੀਆਂ ਤਾਂ ਮੈਂ ਦੇ ਦਿੰਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਮੈਂ ਬੰਬੇ ਰਹਿੰਦਾ, ਉੱਥੋਂ ਚੱਕ ਕੇ ਲਿਆਉਣੀਆਂ ਵੀ ਜਹਾਜ਼ ਦੇ ਵਿੱਚ ਵੀ ਵੇਟ ਹੋ ਜਾਂਦਾ, ਅਤੇ ਉਹ ਨਹੀਂ ਹੋਈਆਂ। ਮੈਂ ਉਹਨਾਂ ਨੂੰ ਸਿਰਫ ਇੱਕੋ ਗੱਲ ਕਹੀ ਵੀ ਐਮਾਜ਼ੋਨ 'ਤੇ ਅਵੇਲੇਬਲ ਨੇ, ਤੁਸੀਂ ਐਮਾਜ਼ੋਨ 'ਤੇ ਔਡਰ ਕਰਕੇ ਲੈ ਲਓ, 400 ਰੁਪਏ 'ਚ ਦੋ ਕਿਤਾਬਾਂ ਮਿਲ ਜਾਣਗੀਆਂ।
ਠੀਕ ਹੈ ਜੀ।
ਅਤੇ ਮੈਂ ਇਹ ਵੀ ਚਾਹੁੰਦਾ ਕਿ ਜਿਹੜੇ ਦਰਸ਼ਕ ਨੇ ਸੁਣ ਰਹੇ ਨੇ ਜਾਂ ਜਿਹੜੇ ਪੜ੍ਹਨ ਵਾਲੇ ਨੇ, ਉਹ ਕਿਤਾਬਾਂ ਖਰੀਦਣ ਦੀ ਆਦਤ ਪਾਓ। ਕਿਉਂ? ਇਹਦੇ ਨਾਲ ਰਾਈਟਰ ਦੀ ਵੀ ਹੌਸਲਾ ਅਫਜ਼ਾਈ ਹੋਏਗੀ, ਪਬਲਿਸ਼ਰ ਦੀ ਵੀ ਹੋਏਗੀ ਅਤੇ ਮਾਰਕੀਟ 'ਚ ਵਧੀਆ ਕਿਤਾਬਾਂ ਵੀ ਆਉਣਗੀਆਂ।
ਬਿਲਕੁਲ।
ਅਤੇ ਸਿਰਫ ਇਹ ਨਹੀਂ ਵੀ ਕਿਤਾਬਾਂ ਤੁਹਾਨੂੰ ਦਾਨ ਦਿੱਤੀਆਂ ਜਾਣ, ਕਿਤਾਬਾਂ ਖਰੀਦਣ ਦੀ ਆਦਤ ਵੀ ਪਾਓ।
ਬਿਲਕੁਲ।
ਇਹੀ ਮੈਸੇਜ।
ਸੋ ਰਾਣਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you, thank you, thank you.